ਹਲਕਾ ਇੰਚਾਰਜ਼ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਢਿਲਵਾਂ ਤੇ ਨਡਾਲਾ ਵਿਖੇ ਸਤਾਰਾਂ ਪੁਆਇੰਟ ਉਣੰਜਾ ਕਰੋੜ ਰੁਪਏ ਦੀ ਲਾਗਤ ਨਾਲ ਸੀਵਰੇਜ ਪਲਾਂਟ ਟਰੀਟਮੈਂਟ ਪਲਾਂਟਾਂ ਦੀ ਉਸਾਰੀ ਦਾ ਕੀਤਾ ਉਦਘਾਟਨ। ਪੰਜਾਬ ਸਰਕਾਰ ਵੱਲੋਂ ਕਸਬਿਆਂ ਵਿੱਚ ਸੀਵਰੇਜ ਟਰੀਟਮੈਂਟ ਪਲਾਂਟ ਸਥਾਪਿਤ ਕਰਨ ਲਈ ਲੜੀ ਤਹਿਤ ਢਿਲਵਾਂ ਤੇ ਨਡਾਲਾ ਵਿਖੇ ਸਤਾਰਾਂ ਪੁਆਇੰਟ ਉਣੰਜਾ ਕਰੋੜ ਰੁਪਏ ਦੀ ਲਾਗਤ ਨਾਲ ਸੀਵਰੇਜ ਟਰੀਟਮੈਂਟ ਪਲਾਂਟ ਦੇ ਕੰਮਾਂ ਦੀ ਸ਼ੁਰੂਆਤ ਕਰਵਾਈ ਗਈ ਹੈ। ਢਿਲਵਾਂ ਵਿਖੇ ਸੀਵਰੇਜ ਟਰੀਟਮੈਂਟ ਪਲਾਂਟ ਉੱਪਰ ਛੇ ਪੁਆਇੰਟ ਨੜਿੰਨਵੇਂ ਕਰੋੜ ਰੁਪਏ ਅਤੇ ਨਡਾਲਾ ਵਿਖੇ ਬਣ ਰਹੇ ਦਸ ਪੁਆਇੰਟ ਪੰਜਾਹ ਕਰੋੜ ਰੁਪਏ ਦੀ ਲਾਗਤ ਆਵੇਗੀ। ਇਹਨਾਂ ਸੀਵਰੇਜ ਟਰੀਟਮੈਂਟ ਪਲਾਂਟਾਂ ਦੇ ਰਸਮੀ ਕੰਮ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ਼ ਐਡਵੋਕੇਟ ਹਰਸਿਮਰਨ ਸਿੰਘ ਨੇ ਕੀਤਾ। ਉਹਨਾਂ ਦੱਸਿਆ ਕਿ ਢਿਲਵਾਂ ਵਿਖੇ ਸੀਵਰੇਜ ਟਰੀਟਮੈਂਟ ਪਲਾਂਟ ਦੋ ਐਮਐਲਡੀ ਦੀ ਸਮਰੱਥਾ ਵਾਲਾ ਹੈ, ਜੋ ਕਿ ਪੂਰੇ ਢਿਲਵਾਂ ਦੇ ਸੀਵਰੇਜ ਦੇ ਪਾਣੀ ਨੂੰ ਸਾਫ਼ ਕਰੇਗਾ ਤੇ ਸਿੱਧੇ ਤੌਰ ਤੇ ਨੌਂ ਤੋਂ ਦਸ ਹਜ਼ਾਰ ਆਬਾਦੀ ਨੂੰ ਲਾਭ ਦੇਵੇਗਾ। ਇਸੇ ਤਰ੍ਹਾਂ ਨਡਾਲਾ ਵਿਖੇ ਸੀਵਰੇਜ ਟਰੀਟਮੈਂਟ ਪਲਾਂਟ ਇੱਕ ਇੱਕ ਐਮਐਲਡੀ ਦੀ ਸਮਰੱਥਾ ਵਾਲਾ ਹੈ ਤੇ ਲਗਭਗ ਅੱਠ ਹਜ਼ਾਰ ਆਬਾਦੀ ਨੂੰ ਇਸ ਦਾ ਲਾਭ ਹੋਵੇਗਾ। ਇਸ ਰਾਹੀਂ ਨਡਾਲਾ ਕਸਬੇ ਦੇ ਪਾਣੀ ਨੂੰ ਸਾਫ਼ ਕਰਕੇ ਸਿੰਚਾਈ ਯੋਗ ਬਣਾਇਆ ਜਾਵੇਗਾ। ਇਸ ਮੌਕੇ ਗੱਲਬਾਤ ਕਰਦਿਆਂ ਹਲਕਾ ਇੰਚਾਰਜ ਘੁੰਮਣ ਨੇ ਆਖਿਆ ਕਿ
ਸਰ, ਅੱਜ ਪ੍ਰੋਜੈਕਟ ਦੇ ਉਦਘਾਟਨ।
ਦੇਖੋ ਜੀ, ਐਸਟੀਪੀ ਦਾ ਆਪਾਂ ਅੱਜ ਨੀਂਹ ਪੱਥਰ ਰੱਖਿਆ ਆ। ਇਹ ਬੜਾ ਲੌਂਗ ਪੈਂਡਿੰਗ ਡਿਮਾਂਡ ਸੀ ਨਡਾਲੇ ਦੀ, ਕਿਉਂਕਿ ਮੈਨੂੰ ਅੱਜ ਤੱਕ ਬੜੇ ਕਲੀਅਰਲੀ ਯਾਦ ਆ ਕਿ ਕਿਸੇ ਸੱਜਣ ਵੀਰ ਨੇ ਇੱਕ ਵੀਡੀਓ ਬਣਾ ਕੇ ਪਾਈ ਸੀ, ਗੁਰੂ ਸਾਹਿਬ ਦੀ ਪਾਲਕੀ ਸਾਹਿਬ ਜਾ ਰਹੀ ਸੀ ਤੇ ਥੱਲੇ ਪਾਣੀ ਖੜਾ ਸੀ ਤੇ ਦੁੱਖ ਲੱਗਦਾ ਸੀਗਾ। ਜੇ ਆਪਾਂ ਉਹਦਾ ਅੱਜ ਹੱਲ ਕਰਨ ਦਾ ਇੱਕ ਮਤਲਬ ਸਾਡੀ ਉਦਮ ਆ, ਸਾਡੀ ਕੋਸ਼ਿਸ਼ ਆ ਕਿ ਨਡਾਲੇ 'ਚ ਸਾਰੇ ਦੇ ਸਾਰੇ ਜਿੰਨੇ ਪੌਂਡ ਆ, ਜਿੰਨੇ ਵੀ ਛੱਪੜ, ਉਹ ਸਾਰੇ ਕਨੈਕਟ ਕਰਨੇ। ਕਨੈਕਟ ਕਰਕੇ ਐਸਟੀਪੀ ਦਾ ਮਤਲਬ ਇਹ ਹੈਗਾ ਕਿ ਜਿੰਨਾ ਗੰਦਾ ਪਾਣੀ ਹੈ, ਉਹ ਉਹਦੀ ਉਹਦੇ ਸਫਾਈ ਕਰਕੇ ਉਹ ਪਾਣੀ ਜਿਹੜਾ ਅੱਗੇ ਖੇਤਾਂ ਨੂੰ ਲਾਉਣ ਜੋਗਾ ਹੋ ਜਾਣਾ। ਉਹ ਆਪਾਂ ਇੱਥੋਂ ਲੈ ਕੇ ਮਾਡਲ ਟਾਊਨ ਤੋਂ ਅੱਗੇ ਅ, ਸੋਢੀ ਪੈਲਸ ਪੈਂਦਾ, ਉੱਥੇ ਜਾ ਕੇ ਉਹ ਪਾਣੀ ਡਰੇਨ ਦੇ ਵਿੱਚ ਗਿਰਨਾ। ਜੇ ਕਿਸੇ ਨੂੰ ਲੋੜ ਹੈ, ਉਹ ਪਾਣੀ ਕਿਸੇ ਦੇ ਪੈਲੀ ਲਈ ਵੀ ਕੰਮ ਆ ਸਕਦਾ। ਦੂਜੀ ਗੱਲ ਕਿ ਜਿਹੜਾ ਕਿਸੇ ਤਰੀਕੇ ਦਾ ਕੋਈ ਸ਼ੱਕ ਸ਼ੁਬਾ ਇਸ ਚੀਜ਼ ਨੂੰ ਲੈ ਕੇ, ਤੇ ਉਹ ਮੈਂ ਬੜਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਪਾਣੀ ਤਾਂ ਕਿਸੇ ਨੂੰ ਦੇਖਣ ਨੂੰ ਵੀ ਨਹੀਂ ਮਿਲਣਾ। ਪਾਈਪਲਾਈਨ ਦੇ ਰਾਹੀਂ ਨਡਾਲੇ ਦਾ ਪਾਣੀ ਆਉਣਾ, ਪਾਈਪਾਂ ਦੇ ਰਾਹੀਂ, ਪਾਈਪਾਂ ਰਾਹੀਂ ਜਾ ਕੇ ਫਿਲਟਰ ਹੋਣਾ ਤੇ ਪਾਈਪਾਂ ਰਾਹੀਂ ਬਾਹਰ ਚਲ ਜਾਣਾ। ਇੱਕ ਸੈਟਅਪ ਲੱਗਣਾ ਹੈ ਜਿਹੜਾ ਉਹ ਨਡਾਲੇ ਲਈ ਲੱਗਣਾ ਹੈ ਤੇ ਨਡਾਲੇ ਲੋਕਾਂ ਦਾ ਇਹ ਬੜਾ ਲ- ਅ, ਲੰਬਾ ਜਿਹੜਾ ਪੈਂਡਿੰਗ ਡਿਮਾਂਡ ਸੀ ਬੜੇ ਚਿਰ ਦੀ, ਕਿਉਂਕਿ ਮੈਂ ਅੱਗੇ ਵੀ ਇੱਕ ਗੱਲ ਕਹਿਣਾ ਹੁੰਦਾ, ਵੇਖੋ ਜੀ, ਕਿਸੇ ਨੂੰ ਪੀਣ ਵਾਲਾ ਪਾਣੀ ਭਾਵੇਂ ਕਿਸੇ ਨੂੰ ਘੱਟ ਮਿਲ ਜੇ, ਸਰ ਜਾਂਦਾ, ਕਿਤੋਂ ਖਰੀਦ ਸਕਦਾ, ਕੁਝ ਕਰ ਸਕਦਾ, ਪਰ ਜੇ ਕਿਸੇ ਦੇ ਘਰ ਦਾ ਪਾਣੀ ਤੁਸੀਂ ਰੋਕ ਦਿਓਗੇ, ਨਿਕਾਸ ਬੰਦ ਕਰ ਦਿਓਗੇ, ਤਾਂ ਉਹ ਨਰਕ ਆ ਤੇ ਨਡਾਲਾ ਨਰਕ 'ਚ ਰਹਿ ਰਿਹਾ ਸੀ ਪਿਛਲੀਆਂ ਸਰਕਾਰਾਂ ਦੇ ਟਾਈਮ। ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ, ਕੋਈ ਇਦਾਂ ਨਹੀਂਗਾ ਕੋਈ ਇਹ ਨਵਾਂ ਕਿ ਹੁਣ ਐਸਟੀਪੀ ਕੋਈ ਨਵਾਂ ਲਾ ਦੇਣ ਲੱਗੇ ਜਾਂ ਨਵੀਂ ਕੋਸ਼ਿਸ਼ ਕਰ ਦੇਣ ਲੱਗੇ, ਇਦਾਂ ਨਹੀਂ ਆ। ਅਸੀਂ ਲਗਾਤਾਰ, ਤੁਸੀਂ ਦੇਖਿਆ ਹੋਣਾ, ਮੇਰੇ ਫਾਦਰ ਸਾਹਿਬ ਜਦੋਂ ਹਲਕਾ ਇੰਚਾਰਜ ਸੀ, ਕਦੀ ਉਹਦੀ ਨਾਲੇ ਦੀ ਸਫਾਈ ਕਰਾ, ਕਦੀ ਕੁਛ ਕਰਾ, ਕਦੀ ਕਿਸੇ ਨਾ ਕਿਸੇ ਤਰੀਕੇ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ। ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਨਡਾਲੇ ਦੇ ਵਿੱਚ ਹਰਸਿਮਰਨ ਸਿੰਘ ਘੁੰਮਣ ਨਡਾਲੇ 'ਚ ਨਹੀਂ ਰਹਿੰਦਾ। ਮੇਰਾ ਇੱਥੇ ਕੋਈ ਪਲਾਟ ਨਹੀਂ, ਇੱਥੇ ਕੋਈ ਮੈਂ ਪਲਾਟ ਨਹੀਂ ਕੱਟੇ ਹੋਏ ਕਿ ਮੈਂ ਕਿਸੇ ਕਲੋਨੀ ਨੂੰ ਮੈਂ ਸੀਵਰੇਜ ਦਾ ਕਨੈਕਸ਼ਨ ਦੇਣਾ।
ਇੱਥੇ ਇਹ ਨਰੋਲ ਜਿਹੜਾ ਕੰਮ ਹੋ ਰਿਹਾ ਨਡਾਲਾ ਵਾਸੀਆਂ ਲਈ ਹੋ ਰਿਹਾ, ਉਹਨਾਂ ਦੀ ਤਰੱਕੀ ਲਈ, ਉਹਨਾਂ ਦੀ ਬਿਹਤਰੀ ਲਈ ਹੋ ਰਿਹਾ। ਤੇ ਨਡਾਲਾ ਵਾਸੀਆਂ ਨੂੰ ਵੀ ਇਹ ਬੇਨਤੀ ਹੈ ਕਿ ਹੁਣ ਜਿਹੜਾ ਆ ਇਸ ਚੀਜ਼ ਜਿਹੜੀ ਜਿਹੜਾ ਚੰਗਾ ਕੰਮ ਹੁੰਦਾ, ਜੇ ਕੋਈ ਸੱਜਣ ਵੀਰ ਨੂੰ ਕਿਸੇ ਤਰੀਕੇ ਦੀ ਕੋਈ ਕਿੰਤੂ ਪਰੰਤੂ ਆ, ਮੈਂ ਅੱਜ ਐਸਈ ਸਾਹਿਬ ਵੀ ਇੱਥੇ ਆ, ਐਕਸੀਅਨ ਸਾਹਿਬ ਵੀ ਇੱਥੇ ਆਏ ਆ, ਜੇ ਕਿਸੇ ਨੂੰ ਕੋਈ ਦਿੱਕਤ ਹੈ ਇਸ ਪ੍ਰੋਜੈਕਟ ਦੀ ਤਾਂ ਅਸੀਂ ਉਹਨਾਂ ਨੂੰ ਏਸੀ ਬੱਸ ਕਰਾ ਕੇ ਦੇਵਾਂਗੇ। ਏਸੀ ਬੱਸ 'ਚ ਬਹਿਣ, ਇੱਥੋਂ ਜਾਣ ਬੇਗੋਵਾਲ ਦੇਖਣ ਜਿੱਥੇ ਐਸਟੀਪੀ ਚੱਲਦਾ ਪਿਆ, ਫਿਰ ਤਸੱਲੀ ਨਹੀਂ ਕਰਤਾਰਪੁਰ ਜਾਣ, ਕਰਤਾਰਪੁਰ ਜਾ ਕੇ ਦੇਖ ਲੈਣ, ਕਿਉਂਕਿ ਮੈਂ ਆਪ ਉਸ ਰਾਹ ਤੋਂ ਲੰਘਦਾ। ਮੈਂ ਕਰਤਾਰਪੁਰ ਦੇ ਜਿੱਥੇ ਐਸਟੀਪੀ ਲੱਗਾ, ਮੈਂ ਅੱਜ ਤੱਕ ਉੱਥੇ ਕਦੀ ਨਾ ਕੋਈ ਮਹਿਕ ਜਾਂ ਮੁਸ਼ਕ ਆਉਂਦਾ ਮੈਂ ਨਹੀਂ ਦੇਖਿਆ, ਮੈਂ ਉੱਥੇ ਕਦੀ ਪਾਣੀ ਵੀ ਨਹੀਂ ਦੇਖਿਆ, ਕਿਉਂਕਿ ਪਾਣੀ ਆਉਣਾ ਹੀ ਪੈਪਾਂ ਰਾਹੀਂ ਆ ਤੇ ਜਾਣਾ ਵੀ ਪੈਪਾਂ ਰਾਹੀਂ ਆ। ਸੋ ਮੇਰੀ ਇਹ ਬੇਨਤੀ ਹੈ ਪ੍ਰੋਜੈਕਟ ਦੇ ਵਿੱਚ ਸਾਰੇ ਸਾਡਾ ਸਾਥ ਦੇਣ, ਕਿਉਂਕਿ ਇਹ ਬਿਹਤਰੀ ਨਡਾਲੇ ਦੀ ਹੈ।
ਕਿੰਨੇ ਕੁ ਚਿਰ ਚ ਮੁਕੰਮਲ?
ਦੇਖੋ ਜੀ, ਕੋਸ਼ਿਸ਼ ਹੈ ਜੇ ਤੇ ਕਿਸੇ ਤਰੀਕੇ ਦਾ ਕੋਈ ਡਿੱਕਾ ਫੜਿੱਕਾ ਨਹੀਂ ਪਾਉਂਦੇ ਫਿਰ ਤਾਂ ਹਾਰਡਲੀ ਮੈਨੂੰ ਲੱਗਦਾ ਆ ਕਿ ਮੰਥ ਦੀ ਗੱਲ ਹੈ, ਕੁਝ ਮਹੀਨਿਆਂ ਦੇ ਵਿੱਚ ਹੀ ਜਿਹੜਾ ਕੰਪਲੀਟ ਹੋ ਕੇ ਜਿਹੜਾ ਰਨਿੰਗ ਹੋ ਜਾਊਗਾ। ਕਿਉਂਕਿ ਗੱਲ ਅਸਲ 'ਚ ਇਹ ਹੈ ਨਾ ਜੀ, ਜਦੋਂ ਦਿੱਕਤ ਖੜੀ ਹੋ ਜਾਂਦੀ ਫਿਰ ਲੋਕਾਂ ਸਾਰਿਆਂ ਨੂੰ ਪਤਾ ਆ ਜਾਂਦਾ ਕਿ ਆਹ ਬੜੀ ਪ੍ਰੋਬਲਮ ਹੈ ਜੀ। ਜਦੋਂ ਕੰਮ ਸੌਖੇ ਚੱਲਦੇ ਆ ਤੇ ਉਦੋਂ ਚਿੱਤ ਚੇਤੇ ਵੀ ਨਹੀਂ ਹੁੰਦਾ ਕਿ ਆਹ ਵੀ ਜ਼ਿੰਦਗੀ 'ਚ ਪ੍ਰੋਬਲਮ ਹੋ ਸਕਦੀ। ਸੋ ਇਹ ਪ੍ਰੋਬਲਮ ਬਣਨ ਤੋਂ ਪਹਿਲਾਂ ਪਹਿਲਾਂ ਆਪਾਂ ਇਹਦਾ ਹੱਲ ਕਰੀਏ।
ਇਸ ਤੋਂ ਪਹਿਲਾਂ ਵੀ ਇੱਕ ਲਾਈਨ ਵਿਛ ਰਹੀ ਸਟਰੋਮ ਵਾਟਰ ਸਪਲਾਈ।
ਹਾਂਜੀ, ਵਾਟਰ ਉਹ ਹੈਗਾ ਸਟ੍ਰੋਮ ਸੀਵਰ। ਉਹ ਸਟ੍ਰੋਮ ਸੀਵਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਤੁਸੀਂ ਮੈਂ ਅੱਗੇ ਵੀ ਕਈ ਥਾਂ ਬਾਹਰ ਜਾਵਾਂ ਤੇ ਮੈਂ ਹਰ ਥਾਂ ਇਹ ਕਹਿੰਦਾ ਹੁੰਦਾ ਕਿ ਕਾਸ਼ ਮੇਰੇ ਵੀ ਹਲਕਾ ਵਾਸੀ ਜਿਹੜੇ ਨਾਲ ਦੇ ਆ ਉਹ ਸਾਰੇ ਜਾ ਕੇ ਬਾਹਰਲੇ ਦੁਨੀਆ ਦਾ ਸਿਸਟਮ ਦੇਖੋ। ਸਟ੍ਰੋਮ ਸੀਵਰ ਕੀ ਹੁੰਦਾ ਆ, ਜਦੋਂ ਕੋਈ ਪਾਣੀ ਦਾ ਲੈਵਲ ਮੰਨ ਲਓ ਸੀਵਰੇਜ ਨਹੀਂ ਕੈਪੇਬਲ ਇੰਨਾ, ਮੀਂਹ ਜ਼ਿਆਦਾ ਪੈ ਗਿਆ, ਉਹਦੇ ਛੋਟਾ ਪਾਈਪ ਹੈ, ਉਹ 'ਚ ਨਹੀਂ ਪਾਣੀ ਪੂਰਾ ਆਉਂਦਾ, ਫਿਰ ਉਹ ਪਾਣੀ ਜਾਊਗਾ ਕਿੱਥੇ? ਸੜਕ ਤੇ ਥੋੜਾ ਖੜਾ ਕਰ ਦੇਣਾ ਜਾਂ ਕਿਸੇ ਦੇ ਘਰ 'ਚ ਥੋੜਾ ਖੜਾ ਕਰ ਦੇਣਾ, ਉਹ ਪਾਣੀ ਫਿਰ ਸਟ੍ਰੋਮ ਸੀਵਰ 'ਚ ਜਾਊਗਾ। ਸਟ੍ਰੋਮ ਸੀਵਰ ਨੇ ਵੀ ਪਾਣੀ ਉੱਥੇ ਖੜਨਾ, ਉਹਨੂੰ ਥਾਂ ਮਿਲ ਜਾਂਦਾ, ਮੌਕਾ ਮਿਲ ਜਾਂਦਾ, ਟਾਈਮ ਮਿਲ ਜਾਂਦਾ, ਤੇ ਓਨੇ ਚਿਰ ਨੂੰ ਤੁਹਾਡਾ ਜਿਹੜਾ ਆ ਉਹ ਸਰ ਜਾਂਦਾ, ਕਿਤੇ ਕਿਸੇ ਦੇ ਘਰ 'ਚ ਪਾਣੀ ਨਹੀਂ ਵੜੂਗਾ ਤੇ ਨਾ ਹੀ ਕਿਸੇ ਦੇ ਆਪਣਾ ਸੜਕ ਤੇ ਖੜਾ ਹੋਊਗਾ।
ਭਾਈ, ਜਿਹੜੇ ਪ੍ਰੋਜੈਕਟ ਦਾ ਜਿਹੜੇ ਪ੍ਰੋਜੈਕਟ ਦਾ ਉਦਘਾਟਨ ਕੀਤਾ, ਇਹ ਕਿੰਨੇ ਕਰੋੜ ਦੀ ਲਾਗਤ ਨਾਲ ਬਣਦਾ?
ਸਟ੍ਰੋਮ ਸੀਵਰ ਦਾ ਪ੍ਰੋਜੈਕਟ ਇਹ ਆ। ਦੇਖੋ ਜੀ, ਲਗਭਗ ਦਸ ਕਰੋੜ ਪੰਜਾਹ ਲੱਖ ਦੀ ਕੀਮਤ ਦਾ ਇਹ ਪ੍ਰੋਜੈਕਟ ਆ। ਤੇ ਅਸਲ 'ਚ ਇਹੀ ਮੈਂ ਅੱਗੇ ਵੀ ਗੱਲ ਕਰਕੇ ਹਟਿਆ ਆ ਕਿ ਕੋਈ ਵੀ ਸੱਜਣ ਵੀਰ ਜਿਹੜੇ ਆ, ਜਦੋਂ ਮੈਨੂੰ ਪਤਾ ਹੈ, ਵੇਖੋ ਬੜੀ ਸਾਫ਼ ਗੱਲ, ਪਤਾ ਨਹੀਂ ਕੀ ਗੱਲ ਹੈ, ਕੰਮ ਤੇ ਅਖੀਰ ਹੋਣਾ ਹੀ ਆ। ਹੁਣ ਨਡਾਲੇ ਨੇ ਪਾਣੀ 'ਚ ਤੇ ਬੈਠੇ ਰਹਿਣਾ ਨਹੀਂ। ਗੱਲ ਇੱਥੇ ਸਿਰਫ ਮੂੰਹ ਦੀ ਇਹ ਕਿ ਕੱਲ ਨੂੰ ਕੋਈ ਇਹ ਨਾ ਕਹਿ ਦੇਵੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਹਰਸਿਮਰਨ ਸਿੰਘ ਘੁੰਮਣ ਦੇ ਹੁੰਦਿਆਂ ਕੰਮ ਹੋ ਗਿਆ। ਜਿਹੜੇ ਸ਼ਰਾਰਤੀ ਦੂਜੀ ਪਾਰਟੀ ਦਾ ਕੋਈ ਬੰਦਾ, ਉਹਨੂੰ ਇਹ ਆ ਕਿ ਹਾਏ ਕ੍ਰੈਡਿਟ ਨਾ ਲੈ ਜਾਣ, ਅਸੀਂ ਤੇ ਆਪਣੇ ਵੇਲੇ ਇਹ ਕੰਮ ਕੀਤਾ ਹੀ ਨਹੀਂ, ਹਾਏ ਇਹ ਨਾ ਕਰ ਜਾਣ ਕਿਤੇ। ਤੇ ਉਹਨਾਂ ਦੀ ਇਹ ਕੋਸ਼ਿਸ਼ ਦੇ ਵਿੱਚ ਮੈਂ ਨਡਾਲਾ ਵਾਸੀਆਂ ਨੂੰ ਸਤਰਕ ਰਹਿਣ ਦੀ ਜਿਹੜੀ ਮੈਂ ਗੱਲ ਕਰਦਾ ਕਿ ਉਹ ਸਤਰਕ ਰਹਿਣ ਕਿ ਇਹ ਭਲਾ ਤਾਂ ਨਡਾਲੇ ਵਾਲਿਆਂ ਦਾ। ਤੇ ਜੇ ਉਹ ਬੰਦਾ ਜਿਹੜਾ ਕੋਈ ਸ਼ਰਾਰਤੀ ਡੱਕਦਾ, ਉਦਾਂ ਉਹ ਫੰਡ ਫੁੰਡ ਬਹੁਤ ਲੈਂਦਾ ਲੋਕਾਂ ਤੋਂ, ਇੱਧਰ ਉੱਧਰੋਂ ਐਨ ਆਰ ਆਈਆਂ ਤੋਂ ਕਮਾਉਂਦਾ ਪੈਸੇ ਬਹੁਤ ਹੈ। ਜੇ ਕੱਲ ਪਰਸੋਂ ਮੇਰੇ ਕੋਲ ਕੋਈ ਜੀ ਆ ਕੇ ਦੱਸ ਕੇ ਗਏ ਕਿ ਸਾਡੇ ਕੋਲ ਇੰਨੇ ਲੱਖ ਯੂਰੋ, ਕੋਈ ਇੰਨੇ ਲੱਖ ਯੂਰੋ, ਉਹ ਕਿਤੇ ਲੱਗਾ ਤੁਹਾਡੇ ਕਿਤੇ ਨਡਾਲੇ 'ਚ? ਤੇ ਜੇ ਇਹ ਵੀ ਦੱਸ ਦਿਓ ਕਿ ਉਹ ਜਿਹੜਾ ਸੱਜਣ ਕੋਈ ਡੱਕਣ ਦੀ ਕੋਸ਼ਿਸ਼ ਕਰਦਾ ਵੀ ਆ, ਉਹ ਦਸ ਕਰੋੜ ਪੰਜਾਹ ਲੱਖ ਰੁਪਏ ਆਪਣੇ ਖਾਤੇ 'ਚੋਂ ਨਡਾਲੇ ਨੂੰ ਲਾ ਸਕਦਾ ਜੀ? ਜੇ ਲਾ ਸਕਦਾ ਅਸੀਂ ਛੱਡ ਦਿੰਨੇ ਆ, ਉਹ ਕਰ ਲਵੇ ਕੰਮ।
ਨਗਰ ਪੰਚਾਇਤ ਦੀਆਂ ਚੋਣਾਂ ਕੀਤੀ ਗਈ ਹੈ, ਔਰ ਕੀ ਲੱਗਦਾ ਕਿ ਚੋਣਾਂ ਕੀ ਹੈ?
ਦੇਖੋ ਜੀ, ਨਗਰ ਪੰਚਾਇਤ ਦੀਆਂ ਚੋਣਾਂ ਹੋਣ ਚਾਹੇ ਹੁਣ ਸਰਪੰਚੀ ਦੀਆਂ ਵੀ ਲੰਘ ਕੇ ਹਟੀਆਂ, ਤੇ ਅੱਗੇ ਵੀ ਤੁਸੀਂ ਦੇਖਿਆ ਹੋਣਾ ਜਿਹੜੀਆਂ ਬਾਈ ਇਲੈਕਸ਼ਨ ਵੀ ਹੋ ਕੇ ਲੰਘੀਆਂ।
ਤੁਸੀਂ ਇੱਕ ਚੀਜ਼ ਆਪ ਮੰਨਦੇ ਆ ਨਾ ਜੀ, ਇਹ ਕੋਈ ਸਾਡੀ ਕਹੀ ਕਹਾਈ ਗੱਲ ਨਹੀਂ, ਜਿੱਥੇ ਵੀ ਕੋਈ ਨਵੇਂ ਸਾਥੀ, ਚੰਗੇ ਸਾਥੀ ਖੜੇ ਕੀਤੇ, ਸਾਰੇ ਹੀ ਜਿੱਤੇ। ਮਤਲਬ ਮੈਂ ਤਾਂ ਕਈ ਵਾਰੀ ਆਪਣੇ ਮੈਂ ਮੈਂ ਉਦਾਹਰਣ ਆਪਣੇ ਪਿੰਡ ਦੇ ਸਰਪੰਚੀਆਂ ਦੀ ਲੈਣਾ ਜੀ। ਸਾਡੇ ਕਈ ਪਿੰਡ ਇਹੋ ਜਿਹੇ ਸੀਗੇ ਜਿੱਥੇ ਮੈਨੂੰ ਇਹ ਡਰ ਲੱਗਦਾ ਸੀ, ਮੈਂ ਕਿਹਾ ਉਹ ਪਿਛਲੇ ਤੀਹ ਤੀਹ ਸਾਲਾਂ ਦੇ ਕੋਈ ਸਰਪੰਚ ਆ, ਸਾਡਾ ਬੰਦਾ ਪਹਿਲੀ ਵਾਰੀ ਖੜਾ, ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਕਿੱਧਰ ਕਾਗਜ਼ ਸਹੀ ਆ ਕਿ ਗਲਤ ਆ, ਮੇਰਾ ਕੀ ਆ। ਉਹ ਜਿਹੜਾ ਬੰਦਾ ਆ, ਉਹ ਬੰਦਾ ਇੱਕ ਭੋਲਾ ਅਣਭੋਲ ਬੰਦਾ ਵੀ ਜੇ ਜਿੱਤ ਜਾਂਦਾ ਤੇ ਇਹਦਾ ਮਤਲਬ ਕਿ ਉਹ ਚੰਗੀ ਗੱਲ ਆ। ਲੋਕੀ ਜਿਹੜੇ ਨਵੇਂ ਤੇ ਯਕੀਨ ਕਰਦੇ ਆ।
ਠੀਕ।